ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਚੱਲੇ ਹਾਂ ਭੁੱਚੋ ਤੋਂ ਸ਼੍ਰੀ ਗੰਗਾਨਗਰ। ਟ੍ਰੇਨ ਆ ਜਿਹੜੀ ਰੁਕ ਗਈ ਤੇ ਆਪਾਂ ਕਰਾਂਗੇ ਟ੍ਰੇਨ ਦੇ ਵਿੱਚ ਐਂਟਰ। ਲੈ ਵੀ ਟਾਈਮ ਹੋ ਗਿਆ ਅੱਠ ਵੱਜ ਕੇ ਤੇ ਪੰਤਾਲੀ ਮਿੰਟ ਤੇ ਪਲੇਟਫਾਰਮ ਨੰਬਰ ਪੰਜ ਤੇ ਆ ਗਈ ਬਠਿੰਡੇ ਤੋਂ ਗੰਗਾਨਗਰ ਵਾਲੀ। ਇਹ ਗੱਡੀ ਦਾ ਨੰਬਰ ਹੈ ਚਾਰ ਸੌ ਪੰਜਾਹ। ਦੇਖੋ ਪਹੁੰਚ ਗਈ, ਪਲੇਟਫਾਰਮ ਨੰਬਰ ਪੰਜ ਤੇ ਪਹੁੰਚ ਗਈ। ਯਾਤਰੀ ਵੀਰ ਧਿਆਨ ਦੇਣ। ਲੈ ਹੁਣ ਆਪਾਂ ਚੜ੍ਹਦੇ ਹਾਂ, ਫਿਰ ਦੇਖਦੇ ਹਾਂ ਕੀ ਬਣਦਾ। ਤੁਸੀਂ ਦੇਖੋਗੇ ਕਿ ਕਿੰਨੇ ਵਧੀਆ ਵਧੀਆ ਇੰਜਣ ਖੜ੍ਹੇ ਨੇ। ਦੇਖੋ ਸਹੀ ਨੌ ਵਜੇ ਇੱਥੋਂ ਰਵਾਨਾ ਹੋ ਗਈ।
ਆਪਾਂ ਚੱਲੇ ਹਾਂ ਉੱਥੇ ਇੱਕ ਕੰਮ ਗੰਗਾ ਨਗਰ। ਸੋ ਦਿਖਾਵਾਂਗੇ ਆਪਾਂ ਵੀਡੀਓ ਦੇ ਐਂਡ ਵਿੱਚ ਕੀ ਕੰਮ ਚੱਲੇ ਹਾਂ, ਠੀਕ ਹੈ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਉਹ ਐਂਟਰ ਕਰ ਚੁੱਕੀ ਹੈ ਸਟੇਸ਼ਨ ਤੇ। ਤੁਸੀਂ ਦੇਖੋਗੇ ਬਠਿੰਡਾ ਤੋਂ ਗੰਗਾ ਨਗਰ ਨੂੰ ਜਾਂਦੇ ਸਮੇਂ ਜਿਹੜਾ ਬਠਿੰਡੇ ਤੋਂ ਗੰਗਾ ਨਗਰ ਨੂੰ ਜਾਂਦੇ ਸਮੇਂ ਪਹਿਲਾ ਸਟੇਸ਼ਨ ਆਉਂਦਾ ਗਿੱਦੜਬਾਹਾ। ਤਾਂ ਤੁਸੀਂ ਦੇਖੋਗੇ ਕਿ ਨੌ ਵੱਜ ਕੇ ਵੀਹ ਮਿੰਟਾਂ 'ਤੇ ਟ੍ਰੇਨ ਆ ਜਿਹੜੀ ਉਹ ਪਹੁੰਚ ਚੁੱਕੀ ਹੈ। ਦੇਖੋ ਵੀਰੇ, ਗਿੱਦੜਬਾਹਾ ਪਹੁੰਚ ਚੁੱਕੀ ਹੈ ਸਟੇਸ਼ਨ 'ਤੇ, ਨੌ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ। ਤੁਸੀਂ ਦੇਖੋਗੇ ਕਿ ਸਿਰਫ ਇੱਥੇ ਇੱਕ ਮਿੰਟ ਹੀ ਟ੍ਰੇਨ ਰੁਕੀ ਹੈ, ਨੌ ਇੱਕੀ 'ਤੇ ਚੱਲ ਪਈ ਹੈ, ਸਿਰਫ ਇੱਕ ਮਿੰਟ ਰੁਕੇਗੀ। ਨੌ ਇੱਕੀ ਬਾਈ 'ਤੇ ਇੱਥੇ ਮਤਲਬ ਟ੍ਰੇਨ ਹੈ ਜਿਹੜੀ ਉਹ ਚੱਲ ਪਏਗੀ। ਤੁਸੀਂ ਦੇਖੋਗੇ ਕਿ ਨੌ ਤੇਈ 'ਤੇ ਗਿੱਦੜਬਾਹਾ ਤੋਂ ਟ੍ਰੇਨ ਆ ਜਿਹੜੀ ਉਹ ਚੱਲ ਪਈ ਹੈ ਨੌ ਵੱਜ ਕੇ ਤੇਈ ਮਿੰਟਾਂ 'ਤੇ। ਵੀਹ 'ਤੇ ਪਹੁੰਚੀ ਸੀ, ਤੇਈ 'ਤੇ ਚੱਲ ਪਈ, ਮਤਲਬ ਤਿੰਨ ਮਿੰਟ ਰੁਕੀ ਹੈ। ਹਾਂਜੀ, ਤੁਸੀਂ ਦੇਖੋਗੇ ਕਿ ਨੌ ਛੱਤੀ 'ਤੇ ਟ੍ਰੇਨ ਪਹੁੰਚ ਗਈ ਮਲੋਟ। ਨੌ ਛੱਤੀ 'ਤੇ ਟ੍ਰੇਨ ਮਲੋਟ ਜਿਹੜਾ ਸਟੇਸ਼ਨ ਆ ਉੱਥੇ ਪਹੁੰਚ ਗਈ ਹੈ। ਵੇਖਦੇ ਹਾਂ ਇੱਥੇ ਕਿੰਨੇ ਮਿੰਟ ਰੁਕਦੀ ਹੈ। ਇਹ ਹੈਗਾ ਜੀ ਮਲੋਟ ਦਾ ਸਟੇਸ਼ਨ। ਟਾਈਮ ਹੋ ਗਿਆ ਨੌ ਛੱਤੀ। ਨੌ ਛੱਤੀ 'ਤੇ ਮਲੋਟ ਪਹੁੰਚ ਗਈ ਟ੍ਰੇਨ। ਦੇਖੋ ਦੇਖੋ ਇੱਥੇ ਵੇਖਦੇ ਹਾਂ ਕਿੰਨਾ ਟਾਈਮ ਰੁਕੀ ਹੈ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ, ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਟੂਰ ਬਠਿੰਡੇ ਤੋਂ ਸ਼੍ਰੀ ਗੰਗਾਨਗਰ ਦਾ। ਜੀ ਨੌ ਸੈਂਤੀ 'ਤੇ ਗੱਡੀ ਹੈ ਜਿਹੜੀ ਮਲੋਟ ਸਟੇਸ਼ਨ 'ਤੇ ਰੁਕ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਰਾਈਟ ਦਸ ਵਜੇ ਪਹੁੰਚ ਗਈ ਹੈ ਟ੍ਰੇਨ ਅੰਬਾਲਾ। ਅੰਬਾਲਾ ਸਟੇਸ਼ਨ 'ਤੇ ਪਹੁੰਚ ਚੁੱਕੀ ਹੈ, ਸੌਰੀ ਅਬੋਹਰ ਪਹੁੰਚ ਗਈ, ਅਬੋਹਰ।
ਹਾਂਜੀ ਦੋਸਤੋ, ਸਹੀ ਦਸ ਵਜੇ ਜਿਹੜੀ ਟ੍ਰੇਨ ਆ ਉਹ ਅਬੋਹਰ ਪਹੁੰਚ ਚੁੱਕੀ ਆ, ਅਬੋਹਰ। ਹਾਂਜੀ ਦੋਸਤੋ, ਟ੍ਰੇਨ ਆ ਜਿਹੜੀ ਉਹ ਦਸ ਵਜੇ ਅਬੋਹਰ ਪਹੁੰਚ ਚੁੱਕੀ ਹੈ ਤੇ ਦੇਖਦੇ ਹਾਂ ਇੱਥੇ ਕਿੰਨੇ ਮਿੰਟ ਰੁਕਦੀ ਹੈ। ਪੂਰਾ ਪੰਜ ਮਿੰਟ ਰੁਕਣ ਤੋਂ ਬਾਅਦ ਤੁਸੀਂ ਦੇਖੋਗੇ ਟ੍ਰੇਨ ਦਸ ਵੱਜ ਕੇ ਸੱਤ ਮਿੰਟਾਂ ਦੇ ਅਬੋਹਰ ਤੋਂ ਗੰਗਾ ਨਗਰ ਨੂੰ ਜਿਹੜੀ ਰਵਾਨਾ ਹੋ ਚੁੱਕੀ ਹੈ। ਇੱਥੇ ਪੰਜ ਤੋਂ ਸੱਤ ਮਿੰਟ ਰੁਕਦੀ ਹੈ। ਦਸ ਵਜੇ ਪਹੁੰਚੀ ਸੀ, ਦਸ ਵੱਜ ਕੇ ਸੱਤ ਮਿੰਟਾਂ 'ਤੇ ਜਿਹੜੀ ਟ੍ਰੇਨ ਆ ਉਹ ਚੱਲ ਪਈ ਹੈ। ਤੁਸੀਂ ਦੇਖੋਗੇ ਕਿ ਅਬੋਹਰ ਤੋਂ ਜਿਹੜੀ ਟ੍ਰੇਨ ਆ ਉਹ ਦਸ ਵੱਜ ਕੇ ਸੱਤ ਮਿੰਟਾਂ 'ਤੇ ਚੱਲ ਪਈ ਹੈ। ਇਸ ਤੋਂ ਅੱਗੇ ਆਵੇਗਾ ਗੰਗਾ ਨਗਰ। ਸੋ ਫਾਈਨਲੀ ਆਪਾਂ ਗੰਗਾ ਨਗਰ ਪਹੁੰਚਣ ਵਾਲੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਕਿ ਮੈਂ ਗੰਗਾ ਨਗਰ ਕੀ ਲੈਣ ਗਿਆ ਤੇ ਕੀ ਕੰਮ ਸੀ ਮੈਨੂੰ। ਤੇ ਇਹ ਆਪਣਾ ਪਹਿਲਾ ਵਲੋਗ ਆ। ਜੇਕਰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। ਹਾਂਜੀ ਮਿੱਤਰੋ, ਆਪਾਂ ਪਹੁੰਚ ਕੇ ਗੰਗਾ ਨਗਰ। ਟਾਈਮ ਹੋ ਗਿਆ ਦਸ ਚਾਲੀ। ਗੰਗਾ ਨਗਰ ਪਹੁੰਚ ਚੁੱਕੇ ਆਪਾਂ, ਬਸ ਇੱਕ ਦੋ ਮਿੰਟਾਂ 'ਚ ਸਟੇਸ਼ਨ ਤੇ ਉਤਰ ਜਾਂਗੇ। ਹਾਂਜੀ, ਟਾਈਮ ਹੋ ਗਿਆ ਦਸ ਪੰਤਾਲੀ ਤੇ ਆਪਾਂ ਗੰਗਾ ਨਗਰ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ। ਤੇ ਗੰਗਾ ਨਗਰ ਆਪਾਂ ਕਿਵੇਂ ਆਏ ਸੀ, ਕੀ ਲੈਣ ਆਏ ਸੀ, ਉਹ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦਿਖਾਉਂਦੇ ਹਾਂ। ਸੋ ਜੋ ਤੁਸੀਂ ਵੀ ਬਠਿੰਡੇ ਤੋਂ ਗੰਗਾ ਨਗਰ ਜਾਣਾ ਚਾਹੁੰਦੇ ਹੋ ਤਾਂ ਨੌ ਵਜੇ ਚੱਲ ਕੇ ਪੌਣੇ ਗਿਆਰਾਂ ਵਜੇ ਤੁਹਾਨੂੰ ਟ੍ਰੇਨ ਆ ਜਿਹੜੀ ਗੰਗਾ ਨਗਰ ਲਾ ਦੇਗੀ। ਫਾਈਨਲੀ ਆਪਾਂ ਪੌਣੇ ਗਿਆਰਾਂ ਵਜੇ ਗੰਗਾ ਨਗਰ ਪਹੁੰਚ ਚੁੱਕੇ ਹਾਂ ਜੀ। ਦੇਖੋ, ਪੌਣੇ ਗਿਆਰਾਂ ਗੰਗਾ ਨਗਰ ਪਹੁੰਚ ਚੁੱਕੇ ਹਾਂ। ਠੀਕ ਹੈ ਦੋਸਤੋ, ਫਾਈਨਲੀ ਆਪਾਂ ਗੰਗਾ ਨਗਰ ਪਹੁੰਚ ਚੁੱਕੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਬਠਿੰਡੇ ਤੋਂ ਨੌ ਵਜੇ ਚੱਲੇ ਸੀ ਤੇ ਇੱਥੇ ਪੌਣੇ ਗਿਆਰਾਂ ਵਜੇ, ਲਗਭਗ ਪੌਣੇ ਦੋ ਘੰਟਿਆਂ ਦੇ ਵਿੱਚ ਪਹੁੰਚ ਪਹੁੰਚ ਗਏ ਹਾਂ। ਜੇਕਰ ਤੁਸੀਂ ਵੀ ਬਠਿੰਡੇ ਤੋਂ ਗੰਗਾ ਨਗਰ ਜਾਣਾ ਚਾਹੁੰਦੇ ਹੋ ਤਾਂ ਸਿਰਫ ਪੌਣੇ ਦੋ ਘੰਟਿਆਂ ਦਾ ਰਸਤਾ, ਤੁਸੀਂ ਜਾ ਸਕਦੇ ਹੋ।